ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੋ ਡੇਟ ਦੇ ਵਿੱਚ ਕਹਿ ਲਓ ਵੀ ਅੱਜ ਦੀਆਂ ਡੇਟਾਂ ਦੇ ਵਿੱਚ ਜੋ ਕੂੜ ਪ੍ਰਚਾਰ ਚੱਲ ਰਿਹਾ ਕੁਝ ਬੰਦਿਆਂ ਵੱਲੋਂ, ਉਹਦੇ ਬਾਰੇ ਆਪਾਂ ਗੱਲਬਾਤ ਕਰਨ ਆਏ ਹਾਂ ਰਾਗੀ ਸੋਹਣ ਸਿੰਘ ਜੀ ਦੇ ਨਾਲ। ਇਹ ਵੱਡਿਆਂ ਮਹਾਂਪੁਰਸ਼ਾਂ ਦੇ ਨਾਲ, ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਨਾਲ ਰਹੇ ਨੇ। ਸੋ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿੰਨਾ ਚਿਰ ਰਹੇ ਨੇ, ਉਹਦੇ ਨਾਲ ਸਾਰਾ ਹੀ ਜੋ ਇਹ ਕੂੜ ਪ੍ਰਚਾਰ ਕਰ ਰਹੇ ਨੇ ਉਹ ਕਲੀਅਰ ਹੋ ਜਾਊਗਾ। ਹਾਂਜੀ ਰਾਗੀ ਜੀ, ਸੰਗਤਾਂ ਨੂੰ ਫਤਿਹ ਬੁਲਾਈਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ
ਸਾਧ ਸੰਗਤ ਜੀ, ਦਾਸ ਦੀ ਇਹ ਬੇਨਤੀ ਆ ਕਿ ਦਾਸ ਉੱਨੀ ਸੌ ਪੈਂਹਠ ਤੋਂ ਚੇਤ ਮਹੀਨੇ ਤੋਂ ਲੈ ਕੇ ਉੱਨੀ ਸੌ ਉਣਹੱਤਰ ਤੱਕ ਨਾਲ ਰਿਹਾ। ਉਦੋਂ ਬਾਅਦ ਸੰਤ ਕਰਤਾਰ ਸਿੰਘ ਜੀ, ਉਹਨਾਂ ਨਾਲ ਅੱਠ ਸਾਲ ਨਾਲ, ਸੱਠ ਡੇਢ ਮਹੀਨਾ। ਫਿਰ ਸੰਤ ਜੈਨ ਸਿੰਘ ਨਾਲ, ਉਹਨਾਂ ਦੇ ਨਾਲ ਵੀ ਨਾਲ ਰਿਹਾ। ਫਿਰ ਬਾਬੇ ਠਾਕੁਰ ਸਿੰਘ ਦੇ ਆਉਂਦਾ ਜਾਂਦਾ ਰਿਹਾ ਨਾਲ।
ਹਾਂਜੀ ਹਾਂਜੀ ਤੇ ਆਪ ਜੀ ਦੇ ਹੁੰਦਿਆਂ, ਤੁਸੀਂ ਆਪ ਜੀ ਪੰਜ ਸਾਲ ਰਹੇ ਹੋ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਨਾਲ, ਆਪ ਜੀ ਦੇ ਹੁੰਦਿਆਂ ਮਹਾਂਪੁਰਸ਼ ਕਦੀ ਕੁੰਭ ਦੇ ਮੇਲੇ ਤੇ ਗਏ ਵੱਡੇ ਸੰਤ ਸੰਤ ਗਿਆਨ?
ਕਦੇ ਕਦੇ ਨਹੀਂ, ਕਦੇ ਨਹੀਂ ਗਏ, ਬਿਲਕੁਲ ਨਹੀਂ ਗਏ,
ਹਾਂਜੀ, ਬਿਲਕੁਲ ਨਹੀਂ ਗਏ, ਕਦੇ ਨਹੀਂ ਗਏ।
ਨਾ ਗਏ ਨਹੀਂ।
ਸੋ ਕਹਿਣ ਤੋਂ ਭਾਵ ਇਹ ਆ ਵੀ ਉੱਨੀ ਸੌ ਪੈਂਹਠ ਦੇ ਵਿੱਚ ਉਸ ਸਮੇਂ ਦੇ ਵਿੱਚ ਕੁੰਭ ਦਾ ਮੇਲਾ ਬਣਦਾ ਆ।
ਹਾਂ
ਹਾਂਜੀ, ਜੇ ਆਪਾਂ ਬਾਰਾਂ ਸਾਲਾਂ ਦੇ ਹਿਸਾਬ ਨਾਲ ਘਟਾਈ ਜਾਈਏ, ਬਾਰ੍ਹਵੀਂ ਸਾਲੀ ਕੁੰਭ ਦਾ ਮੇਲਾ ਆਉਂਦਾ। ਸੋ ਉੱਨੀ ਸੌ ਪੈਂਹਠ ਦੇ ਵਿੱਚ ਨਹੀਂ ਮਹਾਂਪੁਰਸ਼ ਗਏ, ਇਹਦਾ ਮਤਲਬ ਆ ਜੇ ਕਿਤੇ ਗਏ ਆ, ਪਹਿਲੀਆਂ ਪੁਰਾਣੀਆਂ ਗੱਲਾਂ ਉੱਨੀ ਸੌ ਤਰਵੰਜਾ ਦੇ ਵਿੱਚ ਗਏ ਹੋਣਗੇ, ਬਾਰਾਂ ਸਾਲ ਪਹਿਲਾਂ, ਤੇ ਜਾਂ ਉਦੋਂ ਪਹਿਲਾਂ ਕਿਤੇ ਗਏ ਹੋਣਗੇ।
ਹਾਂ,
ਤੇ ਉੱਨੀ ਸੌ ਤਰਵੰਜਾ ਤੇ ਉਸ ਸਮੇਂ ਦੇ ਦੌਰਾਨ ਪੰਜਾਬੀ ਸੂਬੇ ਦੀ ਮੰਗ ਚੱਲ ਰਹੀ ਸੀ, ਤੇ ਇੱਕ ਜਿਹੜੇ ਹਿੰਦੂ ਸੀਗੇ ਇਹ ਜਰਾਇਮ ਪੇਸ਼ਾ ਕੌਮ ਦਾ ਜਿਹੜਾ ਉਹ ਖਿਤਾਬ ਦੇ ਚੁੱਕੇ ਸੀਗੇ। ਹਾਂਜੀ, ਤੇ ਉਹਨਾਂ ਗੱਲਾਂ ਕਰਕੇ ਫਿਰ ਨਹਿਰੂ ਵੱਲੋਂ ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ 'ਤੇ ਹਮਲਾ ਕਰ ਦਿੱਤਾ ਜਾਂਦਾ ਆ, ਜਦੋਂ ਪੰਜਾਬੀ ਸੂਬੇ ਦੀ ਮੰਗ ਚੱਲ ਰਹੀ ਸੀ। ਉਹ ਆਪ ਜੀ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ, ਚਾਰ ਜੁਲਾਈ ਉੱਨੀ ਸੌ ਪਚਵੰਜਾ ਅਟੈਕ ਔਨ ਦਰਬਾਰ ਸਾਹਿਬ, ਉਹ ਫੋਟੋਆਂ ਤੁਹਾਨੂੰ ਮਿਲ ਜਾਣਗੀਆਂ ਗੂਗਲ ਦੇ ਉੱਤੇ ਵੀ। ਸੋ ਕਹਿਣ ਤੋਂ ਭਾਵ ਇਹ ਆ, ਜਦੋਂ ਇੰਨਾ ਕੁਝ ਵਧੀਕੀਆਂ ਹਿੰਦੂਆਂ ਨੇ ਕਰ ਦਿੱਤੀਆਂ ਤੇ ਮਹਾਂਪੁਰਸ਼ਾਂ ਨੇ ਵੀ, ਵੱਡਿਆਂ ਨੇ ਵੀ ਸਟੈਂਡ ਰੱਖਿਆ, ਸੰਤ ਗਿਆਨੀ ਗੁਰਬਚਨ ਸਿੰਘ ਜੀ ਨਹੀਂ ਗਏ ਉੱਨੀ ਸੌ ਪੈਂਹਠ ਦੇ ਵਿੱਚ, ਮੁੜ ਕੇ ਸੰਤ ਗਿਆਨੀ ਕਰਤਾਰ ਸਿੰਘ ਜੀ ਵੀ ਨਹੀਂ ਗਏ, ਸੰਤ ਗਿਆਨੀ ਜਰਨੈਲ ਸਿੰਘ ਜੀ ਵੀ ਨਹੀਂ ਗਏ, ਬਾਬਾ ਠਾਕਰ ਸਿੰਘ ਜੀ ਵੀ ਨਹੀਂ ਕਦੀ ਗਏ।
ਬਾਬੇ ਠਾਕੁਰ
ਹਾਂਜੀ, ਤੇ ਇਹਨੂੰ ਧੁੰਮੇ ਨੂੰ ਜਾਣ ਦੀ ਕੀ ਲੋੜ ਪੈ ਗਈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਬੀਜੇਪੀ ਦੇ ਨਾਲ ਇਹਨੇ ਸਾਂਝ ਪਾਈ ਹੋਈ ਹੈ, ਤੇ ਉਹ ਸਾਰੀਆਂ ਗੱਲਾਂ ਦਾ ਤੁਹਾਨੂੰ ਪਤਾ ਹੀ ਆ।
ਨਾ
ਤੇ ਜਿਹੜਾ ਕੂੜ ਪ੍ਰਚਾਰ ਕਰ ਰਹੇ ਆ ਉਹ ਬਿਲਕੁਲ ਕਲੀਅਰ ਆ। ਸੋ ਇਹਨੇ ਕੁਛ ਨਹੀਂ ਵਾਚਿਆ, ਸਾਡੇ ਸਿੱਖਾਂ ਦੇ ਨਾਲ ਕਿੰਨੀਆਂ ਵਧੀਕੀਆਂ ਹੋ ਚੁੱਕੀਆਂ। ਉੱਨੀ ਸੌ ਪਚਵੰਜਾ 'ਚ ਅਟੈਕ ਹੁੰਦਾ, ਉਹਦੇ ਤੋਂ ਬਾਅਦ ਪੰਜਾਬ ਦੇ ਪਾਣੀਆਂ ਦੀਆਂ ਗੱਲਾਂ ਚੱਲਦੀਆਂ, ਉਹ ਪੰਜਾਬ ਦੇ ਨਾਲ ਧੱਕਾ ਕੀਤਾ ਜਾਂਦਾ ਆ। ਉਹਦੇ ਤੋਂ ਬਾਅਦ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਹੁੰਦਾ, ਉਹਦੇ ਤੋਂ ਬਾਅਦ ਚੁਰਾਸੀ ਦਰਬਾਰ ਸਾਹਿਬ 'ਤੇ ਅਟੈਕ ਹੋ ਜਾਂਦਾ, ਉਹਦੇ ਤੋਂ ਬਾਅਦ ਸਾਰੇ ਇੰਡੀਆ ਦੇ ਵਿੱਚ ਸਿੱਖ ਕਤਲੇਆਮ ਕੀਤਾ ਜਾਂਦਾ, ਉੱਨੀ ਸੌ ਚੁਰਾਸੀ ਦੇ ਵਿੱਚ ਨਸਲਕੁਸ਼ੀ ਕੀਤੀ ਜਾਂਦੀ ਆ। ਉਹਦੇ ਤੋਂ ਬਾਅਦ ਪੰਜਾਬ ਦੇ ਵਿੱਚ ਅਨੇਕਾਂ ਨੌਜਵਾਨ ਜਿਹੜੇ ਫੜ ਫੜ ਕੇ ਉਹ ਮਾਰੇ ਜਾਂਦੇ ਆ, ਝੂਠੇ ਪੁਲਿਸ ਮੁਕਾਬਲੇ ਬਣਾ ਕੇ।
ਉਹ ਸਮਾਂ ਜਾਂਦਾ ਤੇ ਅੱਜ ਦੀ ਡੇਟ ਦੇ ਵਿੱਚ ਨਸ਼ਿਆਂ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ। ਸੋ ਅੰਮ੍ਰਿਤਪਾਲ ਸਿੰਘ ਨੂੰ ਫੜਨ ਵਾਸਤੇ ਜੇ ਇੰਨੀ ਪੰਜਾਬ ਦੇ ਵਿੱਚ ਪੁਲਿਸ ਲਾਈ ਜਾ ਸਕਦੀ ਆ, ਤਾਂ ਕੀ ਪੁਲਿਸ ਵਾਲੇ, ਸਰਕਾਰ ਵਾਲੇ ਇਹ ਸਾਰਾ ਕੁਝ ਇੰਨੀ ਪੁਲਿਸ ਲਾ ਕੇ ਨਸ਼ੇ ਨਹੀਂ ਬੰਦ ਕਰ ਸਕਦੇ? ਬਿਲਕੁਲ ਕਰ ਸਕਦੇ, ਪਰ ਉਹਨਾਂ ਦੀਆਂ ਨੀਤੀਆਂ ਆ ਵੀ ਅਸੀਂ ਸਿੱਖਾਂ ਨੂੰ ਮਾਰਨਾ, ਸਿੱਖਾਂ ਦੀ ਨਸਲ ਕੁਸ਼ੀ ਕਰਨੀ ਆ। ਤੇ ਜਿੰਨੇ ਸਿੱਖ ਨੌਜਵਾਨੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੀ ਗਈ, ਉਹਦੇ ਤੋਂ ਕਿਤੇ ਵੱਧ ਉਹ ਨਸ਼ਿਆਂ ਦੇ ਨਾਲ ਉਹਨਾਂ ਨੇ ਮਾਰ ਦਿੱਤੀ ਹੈ। ਤੇ ਕੀ ਸਾਡੀ ਉਹਨਾਂ ਦੇ ਨਾਲ ਸਾਂਝ ਬਣਦੀ ਹੈ? ਬਿਲਕੁਲ ਕੋਈ ਸਾਂਝ ਨਹੀਂ ਬਣਦੀ, ਸਾਂਝ ਵਾਲੀ ਕੋਈ ਗੱਲ ਹੀ ਨਹੀਂ ਰਹਿ ਗਈ। ਉੱਨੀ ਸੌ ਚੁਰਾਸੀ ਦੇ ਵਿੱਚ ਜਿੱਥੇ ਕਹਿ ਲਈਏ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂਆਂ ਵਾਸਤੇ ਸੀਸ ਦਿੱਤਾ ਸੀਗਾ, ਉਸੇ ਚਾਂਦਨੀ ਚੌਂਕ ਦੇ ਵਿੱਚ ਇਹਨਾਂ ਨੇ ਸਿੱਖ ਫੜ ਫੜ ਕੇ ਸਾੜੇ ਆ। ਤੇ ਸਾਡੀ ਅੱਜ ਦੀ ਡੇਟ ਦੇ ਵਿੱਚ ਹਿੰਦੂਆਂ ਦੇ ਨਾਲ ਕੋਈ ਸਾਂਝ ਨਹੀਂ ਗੀ, ਤੇ ਸਾਂਝ ਇਹੋ ਜਿਹੀਆਂ ਚਵਲਾਂ ਹੀ ਕਰ ਸਕਦੀਆਂ ਜਿਹੜੀਆਂ ਮਤਲਬ ਕਿ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਤੇ ਬੀਜੇਪੀ ਦੇ ਮਗਰ ਤੁਰੀਆਂ ਫਿਰਦੀਆਂ। ਇੰਨੀ ਕੁ ਬੇਨਤੀ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਹਰਨਾਮ ਸਿੰਘ ਧੁੰਮੇ ਦੀ ਮੈਂ ਗੱਲ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰਕਾਰੀ ਸੰਤ ਆ, ਸਰਕਾਰੀ ਸੰਤ।
ਹਾਂਜੀ ਹਾਂਜੀ, ਬਿਲਕੁਲ ਜੀ, ਸਰਕਾਰੀ ਸੰਤ ਆ, ਸਰਕਾਰੀ ਸੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।